ਨਸ਼ਾ ਲੈ ਲਓ ਭਾਈ, ਨਸ਼ਾ ਲੈ ਲਓ ਭਾਈ, ਨਸ਼ਾ ਲੈ ਲਓ ਭਾਈ, ਨਸ਼ਾ ਲੈ ਲਓ।
ਆਹ ਕੀ ਵੇਚੀ ਜਾਂਦੇ ਆ ਪਤੰਦਰ? ਆ ਕੀ ਵੇਚੀ ਜਾਂਦੇ ਹੋ ਬਈ?
ਨਸ਼ਾ ਵੇਚੀ ਜਾਣਾ, ਦੱਸ ਤੈਨੂੰ ਕੀ ਚਾਹੀਦਾ? ਸਿਗਨੇਚਰ ਕੈਪਸੂਲ, ਸੀਸੀਆਂ, ਗੋਲੀਆਂ, ਟੀਕੇ, ਚਿੱਟਾ, ਸਮੈਕ, ਦੱਸ ਤੈਨੂੰ ਕੀ ਚਾਹੀਦਾ?
ਤੁਹਾਨੂੰ ਡਰ ਨਹੀਂ ਕੋਈ?
ਕਾਹਦਾ ਡਰ ਆ?
ਹੁਣ ਤਾਂ ਪੁਲਿਸ ਨੇ ਬਹੁਤ ਸਖਤਾਈ ਕਰ ਰੱਖੀ ਆ।
ਆਹ ਵੇਚੀ ਜਾਂਦੇ ਸ਼ਰੇਆਮ, ਰੋਜ਼ ਮੁੰਡਿਆਂ ਦੀਆਂ ਮੌਤਾਂ ਹੋਈ ਜਾਂਦੀਆਂ ਨੇ। ਅਸੀਂ ਤਾਂ ਕਰੋੜਾਂ ਦੀਆਂ ਸੰਪਤੀਆਂ ਬਣਾ ਲਈਆਂ, ਹਸਪਤਾਲ ਖੋਲ੍ਹ ਲਏ, ਆਪਦੇ ਜਵਾਕ ਡਾਕਟਰ ਬਣਾ ਲਏ, ਲੋਕਾਂ ਦੇ ਲੱਖਾਂ ਜਵਾਕ ਮਾਰ। ਸਾਨੂੰ ਤਾਂ 20 ਸਾਲ ਹੋ ਗਏ ਵੇਚਦਿਆਂ ਨੂੰ, ਸਾਰੇ ਪੰਜਾਬ ਨੂੰ ਪਤਾ ਹੈ। ਅਸੀਂ ਨਹੀਂ ਰੁਕਦੇ ਲੱਗਦੇ, ਨਾ ਸਾਡਾ ਕੋਈ ਕੁਛ ਕਰ ਸਕੇ। ਦੱਸ ਕੀ ਚਾਹੀਦਾ ਹੁਣ ਤੈਨੂੰ? ਲੈਣਾ ਨਸ਼ਾ ਲੈ, ਨਹੀਂ ਗਾਹਾਂ।
ਨਹੀਂ, ਤੁਹਾਡੇ ਇੱਥੇ ਇੱਕ ਕਮੇਟੀ ਬਣੀ ਸੀ ਨਸ਼ਾ ਰੋਕੂ, ਉਹਦਾ ਕੀ ਬਣਿਆ?
ਉਹ ਪਵਾ ਤੇ ਪਰਚੇ ਰੋਜ਼ ਤਰੀਕਾਂ ਦੇ ਜਾਂਦੇ ਨੇ, ਘਰ ਦੀਆਂ ਕੰਧਾਂ ਟਪਵਾਈਆਂ ਪੁਲਿਸ ਤੋਂ। ਸਾਡਾ ਤਾਂ ਕੁਛ ਕਰਿਆ ਨਹੀਂ, ਅਗਲਿਆਂ ਨੂੰ ਨੰਗੇ ਸਿਰ ਘੁਮਾਇਆ ਨਾ ਬਾਜ਼ਾਰਾਂ 'ਚ। ਦੇਖ ਕੀ ਹੋ ਗਿਆ ਉਹਨਾਂ ਦੇ, ਜਿਹੜੇ ਦੇ ਘਰ ਦੇ ਸਾਡੇ ਬੰਦੇ ਨੇ ਯਾਰ, ਸਾਨੂੰ ਕਿਵੇਂ ਫੜ ਲੈਣਗੇ? ਸਾਡਾ ਪ੍ਰਸ਼ਾਸਨ, ਸਾਡਾ ਨਹੀਂ ਕੋਈ ਕੁਛ ਕਰ ਸਕਦਾ। ਅਸੀਂ ਤਾਂ ਸ਼ਰੇਆਮ ਵੇਚਾਂਗੇ ਜੇ ਲੈਣਾ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਡੱਬਿਆਂ ਡੱਬੇ ਵੇਚਦੇ ਆ, ਰੋਜ਼ ਜਵਾਕ ਮਰਦੇ ਨੇ। ਤੇ ਜਿਹੜੇ ਫੜਾਉਣੇ ਆ, ਉਹ ਵੀ ਅਸੀਂ ਆਪ ਫੜਾਉਣੇ ਆ ਗਾਹਾਂ। ਗਾਹਾਂ ਦੋ ਦੋ ਪੱਤੇ ਦੇ ਦਿੰਦੇ ਆ, ਦੱਸ ਦਿੰਦੇ ਆ ਵੀ ਆਹ ਬੰਦਾ ਦੋ ਪੱਤੇ ਲੈ ਕੇ ਗਿਆ। ਖਾਣ ਪੀਣ ਵਾਲਿਆਂ ਤੇ ਅਸੀਂ ਪਰਚਾ ਆਪ ਪਵਾਉਣੇ ਆ। ਤਾਂ 20 ਸਾਲ ਹੋ ਗਏ ਸਾਨੂੰ ਪਵਾਉਂਦਿਆਂ ਨੂੰ, ਪਹਿਲਾਂ ਸੀਸੀਆਂ ਵੇਲੇ ਪਵਾਉਂਦੇ ਰਹੇ ਆ। ਚਿੱਟਾ ਦੱਸ ਦੇ ਕਿੰਨਾ ਚਾਹੀਦਾ? ਸ਼ਰੇਆਮ ਕਿਲੋ ਕਿਲੋ ਚਿੱਟਾ ਵਿਕਦਾ ਹੈ। ਗ੍ਰਾਮ 2 ਗ੍ਰਾਮ ਵਾਲਾ ਵੀ ਅਸੀਂ ਆਪ ਫੜਵਾਉਣੇ ਆ। ਸਾਡਾ ਨਹੀਂ ਕੋਈ ਕੁਛ ਕਰ ਸਕਦਾ। ਅਸੀਂ ਤਾਂ ਅਰਬਾਂ ਖਰਬਾਂ ਦੀਆਂ ਸੰਪਤੀਆਂ ਬਣਾ ਲਈਆਂ, ਸਾਡਾ ਕੌਣ ਕੁਛ ਕਰ ਲੂ? ਅਸੀਂ ਫੰਡ ਦਿੰਦੇ ਆ ਸਰਕਾਰੀ ਸਰਕਾਰਾਂ ਨੂੰ, ਪੈਸੇ ਦਿੰਦੇ ਆ ਹਰੇਕ ਬੰਦੇ ਨੂੰ। ਸਾਡਾ ਕੌਣ ਕਿਵੇਂ ਕੁਛ ਕਰ ਲੂਗਾ? ਸਾਡਾ ਨਹੀਂ ਕੋਈ ਕੁਛ ਕਰ ਸਕਦਾ। ਅਸੀਂ ਤਾਂ ਹੀ ਜ਼ਹਿਰ ਵੰਡਾਂਗੇ। ਸਵੇਰੇ ਛੋਟੇ ਜਵਾਕ ਆਉਂਦੇ ਨੇ ਸਾਡੀਆਂ ਦੁਕਾਨਾਂ ਤੇ, ਹਾੜੇ ਕੱਢਦੇ ਨੇ ਆ ਕੇ ਵੀ ਸਾਨੂੰ ਨਸ਼ਾ ਦੇ ਵਾਲੇ ਪੈਸੇ ਹੁੰਦੇ ਨੇ।
ਹੁਣ ਤਾਂ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਕੀ ਕਹਿੰਦੇ ਹੁੰਦੇ ਆ ਵੀ ਬਿਆਨ ਆਇਆ ਵੀ ਨਸ਼ਾ ਜਿਹੜਾ ਵੇਚਦੇ ਆ ਇਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ।
ਆਹ ਵੇਚੀ ਜਾਂਦੇ ਸ਼ਰੇਆਮ, ਕਰੋ ਸਖਤ ਕਾਰਵਾਈ। 20 ਵਾਰ ਹੋ ਗਈ ਪਹਿਲਾਂ, ਸਾਡਾ ਤਾਂ ਕੁਛ ਹੋਇਆ ਨਹੀਂ। ਸਾਡੇ ਕੋਈ ਜ਼ਬਤ ਨਹੀਂ ਹੋਈ। ਸਾਡੀ ਅਰਬਾਂ ਖਰਬਾਂ ਦੀ ਪ੍ਰਾਪਰਟੀ ਆ, ਸਾਡੇ ਖਿਲਾਫ ਕਿੰਨੇ ਪ੍ਰੂਫ ਨੇ, ਅਸੀਂ ਤਾਂ ਰੋਜ਼ ਬੋਲਦੇ ਆ। ਸਾਡਾ ਕੋਈ ਕੁਛ ਨਹੀਂ ਕਰ ਸਕਦਾ, ਸਾਡਾ ਨਹੀਂ ਕੋਈ ਕੁਛ ਕਰ ਸਕਦਾ। ਤੁਸੀਂ ਦੱਸੋ ਜੀ ਹੁਣ, ਲੈਣਾ ਨਸ਼ਾ? ਅਸੀਂ ਤਾਂ ਮਰਵਾ ਦਾਂਗੇ ਜਿਹੜਾ ਮਾੜਾ ਮੋਟਾ ਬੋਲੂਗਾ ਜੇ ਨਾ ਹਟੇ। ਪਹਿਲਾਂ ਪਰਚੇ ਪਵਾ ਰੱਖੇ ਨੇ। ਕੌਣ ਕੌਣ? ਜੇ ਇੱਕ ਅੱਧਾ ਸੱਚਾ ਚੱਲਦਾ ਸੀ, ਗਾਹਾਂ ਹੋਰ ਖਰੀਦ ਲੈਂਦੇ ਆ। ਲੋਕਾਂ ਦਾ ਇਕੱਠ ਅਸੀਂ ਆਪ ਹੀ ਉਹ ਕਰ ਲੈਂਦੇ ਆ। ਸਾਨੂੰ ਹਿਸਾਬ ਆ, ਅਸੀਂ ਤਾਂ ਰੋਜ਼ ਜ਼ਹਿਰ ਵੰਡਣੀ ਆ, ਅਸੀਂ ਵੰਡਾਂਗੇ। ਜੇ ਤੁਸੀਂ ਲੈਣੀ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਿੱਕੀ ਕੋਸ਼ਿਸ਼ ਕਰੀ ਆ ਵੀ ਲੋਕ ਜਾਗ ਪੈਣ। ਵਾਹਿਗੁਰੂ ਜੀ ਕਾ ਖਾਲਸਾ।